کل آپاں ویڈیو بنائی نہیں نا، ودھیا کل جگاڑ ہویا سیگا۔ لے ہن بنا دیندے آں۔ آ ایدھر تیل رکھ تا آ جی، ایدھر لگیاں پوریاں والا آٹا تیار آ، ایدھر اپنا ਮੱਟਰੀ ਦਾ ਮਾਲ ਵੀ ਤਿਆਰ ਆ। ਮੈਦਾ ਪਾ ਕੇ ਵਿੱਚ, ਮਤਲਬ ਮੈਦਾ ਵਿੱਚ ਨਹੀਂ ਪਾਇਆ, ਮੈਦੇ 'ਚ ਜਵੈਣ, ਦੇਸੀ ਘਿਓ ਪਾ ਕੇ, ਜੋ ਜੋ ਘਰਦਿਆਂ ਤੋਂ ਪੁੱਛ ਕੇ ਜਿਹੜੀਆਂ ਜਿਹੜੀਆਂ ਆਈਟਮਾਂ ਪਾ ਤੀਆਂ। ਇੱਧਰ ਆਟਾ ਆਪਣਾ, ਪੂਰੀਆਂ ਲੱਗੀਆਂ ਫਰਾਈਆਂ ਹੋਣ। ਇੱਧਰ ਆਪਣੇ ਕੋਲ ਪਤੀਲੇ 'ਚ ਛੋਲੇ ਵੀ ਹੈਗੇ ਆ। ਤੇ ਓਕੇ ਰਿਪੋਰਟਾਂ, ਅੰਗੂਠਾ ਖੜ੍ਹਾ?
ਅੰਗੂਠਾ ਪੂਰਾ ਖੜ੍ਹਾ।
ਹਾਂ, ਸ਼ੁਰੂ ਕਰੀਏ ਪ੍ਰੋਜੈਕਟ ਭਾਜੀ? ਤੇਲ ਹੋ ਲੈਣ ਦਿਓ ਨਾ, ਗਰਮ ਹੋ ਲੈਣ ਦਿਓ।
हाँ, तेल अभी कूल है। ਠੰਡਾ ਹੈ,
ਠੰਡਾ ਠੰਡਾ, ਕੂਲ ਕੂਲ। ਬਾਈ ਮਿਲਿਆ ਸੀਗਾ, ਆਪਾਂ ਸ਼ੁੱਕਰਵਾਰ ਦੇ ਖੜ੍ਹੇ ਆਂ ਇੱਥੇ ਈ ਤੇ ਕੱਲ੍ਹ ਘੁੰਮਣ ਵੀ ਗਏ ਆਂ। ਕੱਲ੍ਹ ਵੀਡੀਓ ਬਹੁਤੀ ਬਣਾਉਣ ਦਾ ਹੋਇਆ ਨਹੀਂ ਕਿਉਂਕਿ ਬੈਟਰੀ ਲੋ ਸੀ, ਦੇਖੀ ਨਹੀਂ ਨਾ। ਬਾਈ ਨੇ ਆਪਣਾ ਫੋਨ ਦੇਖਿਆ, ਬੈਟਰੀ ਲੋ ਆ, ਮੈਂ ਵੀ ਨਹੀਂ ਧਿਆਨ ਦਿੱਤਾ। ਸਾਡਾ ਮੂਡ ਬਣ ਗਿਆ, ਚੱਲਦੇ ਆਂ। ਮੁੜ ਕੇ ਮੈਨੇਜਰ ਦਾ ਫੋਨ ਆ ਗਿਆ, ਉਹ ਕਹਿੰਦਾ, "ਬਾਈ, ਕੰਮ ਤੇ ਜਾਣਾ 8 ਵਜੇ ਰਾਤ ਨੂੰ।" ਗੱਡੀ ਆ ਕੇ ਸਟਾਰਟ ਕੀਤੀ, ਐਂਬਰ ਉਂਬਰ ਲਾਏ, ਮੁੜ ਕੇ ਫੋਨ ਆ ਗਿਆ, "ਨਹੀਂ ਨਹੀਂ, ਕੋਈ ਡਿਸਪਿਊਟ ਆ, ਨਹੀਂ ਜਾਣਾ ਤੂੰ।" ਫੇਰ ਥੋੜ੍ਹੀ ਜਿਹੀ ਗਾਂਹ ਤੋਰੀ ਉਹੀ ਗੱਡੀ, ਰਿਵਰਸ ਕਰਕੇ ਫੇਰ ਉੱਥੇ ਈ ਲਾ ਤੀ। ਤੇ ਬਾਈ ਕਹਿੰਦਾ, "ਲੈ ਬਈ, ਆਹ ਕੰਮ ਸਹੀ ਹੋ ਗਿਆ।" ਤੇ ਫੇਰ ਖੁਸ਼ੀ ਦੀ ਲਹਿਰ ਖੇਮੇ 'ਚ ਦੌੜ ਗਈ ਤੇ ਹੁਣ ਲੱਗੀਆਂ ਪੂਰੀਆਂ ਤਿਆਰ ਹੋਣ। ਹੋ ਲੈਣ ਦਈਏ ਨਾ ਗਰਮ ਅਜੇ।
ਹਾਂ, ਗਰਮ ਹੋ ਲੈਣ ਦੋ ਬਾਈ।
ਚੱਕੋ ਤਾਂ ਜੀ ਪੂਰੀਆਂ। ਹੁਣ ਇੱਕ ਹੱਥ ਨਾਲ ਮੋਬਾਈਲ ਫੜਿਆ ਸੀ ਤਾਂ ਪੂਰੀ ਫੁੱਲ ਜਾਊਗੀ, ਨਹੀਂ ਰਹਿ ਗਿਆ ਕੰਮ। ਤੇ ਫੁਲਾਤੀ, ਫੁਲਾਤੀ, ਫੁੱਲ ਗਈ। ਲੈ ਤਾਂ ਭਾਜੀ, ਘੈਂਟ ਆ ਕੰਮ। ਹਾਂ, ਕੈਮਰੇ ਤੇ ਮੈਨੂੰ ਲੱਗਦਾ ਮੇਰੇ ਤੇਲ ਵਾਲੇ ਹੱਥ ਲੱਗ ਗਏ ਆ। ਚਲੋ ਕੋਈ ਚੱਕਰ ਨਹੀਂ। ਚੱਕੋ ਤਾਂ ਜੀ ਪੂਰੀ, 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 ਪੂਰੀ।
ਹੁਣ ਆਇਆ ਕੰਮ ਲੋਟ।
ਹੈ ਨਾ, ਲੋਟ ਆ ਨਾ। ਚੱਕੋ। ਪੂੜੀਆਂ ਤੇ ਨਿਕਲੀ ਜਾਂਦੇ ਵੱਟ ਵੇ। ਆਇਆ ਜੀ। ਕਿਹੜਾ ਗਾਣੇ ਕਿੱਧਰ ਹੀ ਸੁਣ। ਅਚਾਰ, ਮਿਰਚ ਦਾ ਅਚਾਰ, ਦਹੀਂ, ਛੋਲੇ, ਪੂਰੀਆਂ, ਪੂਰਾ Weekend ਪੂਰਾ ਆਨੰਦ ਆਇਆ ਪਿਆ ਭਾਜੀ। ਕਿੱਦਾਂ ਟੇਸਟ, ਕਿੱਦਾਂ ਇਹਦਾ? ਓਕੇ ਆ? ਓਕੇ ਰਿਪੋਰਟਾਂ। ਲੈ ਵੀ ਕਰੀਏ ਸ਼ੁਰੂ ਫੇਰ।
ਹਾਂਜੀ।
ਵਾਹਿਗੁਰੂ। ਛੋਲੇ ਪੂਰੀਆਂ ਦਾ ਆਨੰਦ ਲੈਣ ਤੋਂ ਬਾਅਦ ਹੁਣ ਮਟਰੀ ਵੱਲ ਨੂੰ ਹੋਏ ਆ। ਤੇ ਮਟਰੀ ਵੀ ਅੱਜ ਕੱਢ ਏ ਦੇਣੀ ਆ, ਪਰ ਭਾਈ ਕਹਿੰਦਾ ਲੰਬੀ ਲੰਬੀ ਖਾਣੀ, ਮੈਂ ਕਿਹਾ ਛੋਟੀ ਖਾਈਏ। ਹੁਣ ਦੇਖਦੇ ਆਂ ਕੀ ਸਲਾਹ ਨਿਬੜਦੀ ਆ। ਇਹਨੂੰ ਪਹਿਲਾਂ ਫਰਾਈ ਕਰਕੇ ਦੇਖੀਏ। ਤੇਲ ਆਪਾਂ ਫੇਰ ਚਾੜ੍ਹਤਾ। ਮੈਂ ਕਹਿੰਦਾ ਸਾਰੀ ਦਿਹਾੜੀ ਆਪਾਂ ਬੰਦ ਈ ਨਹੀਂ ਕਰਨਾ ਚੁੱਲ੍ਹਾ, ਕੁਛ ਨਾ ਕੁਛ ਹੋਣ ਈ ਦਿਓ। ਕਰੀ ਜਾਓ ਤਿਆਰ। ਇੱਧਰ ਤੇਲ ਹੋ ਗਿਆ ਗਰਮ ਤੇ ਕੱਢ ਕੇ ਤਾਂ ਫੇਰ ਦੇਖੀਏ ਕੀ ਹਿਸਾਬ ਕਿਤਾਬ ਇਹਦਾ।
ਧੁੱਪ ਆ ਗਈ ਆ ਹੁਣ ਨਾ। ਬਣ ਰਹੀਆਂ ਜੀ, ਬਣ ਰਹੇ ਆ ਮੱਟਰੀ। ਕੀ ਬਣ ਰਿਹਾ? ਮੱਟਰੀ, ਮੱਟਰੀ, ਮੱਟਰੀ। ਬੀਬੀਆਂ ਵੀ ਲੰਘ ਰਹੀਆਂ। ਆਪਾਂ ਭਰ ਲਿਆ ਪਤੀਲਾ ਮੱਟਰੀ ਦਾ। ਹੁਣ ਬੰਨੇ ਆ। 2 ਹਫ਼ਤੇ ਤਾਂ ਚਾਹ ਦੇ ਨਾਲ ਇਹੀ ਚੱਲੂ ਭਾਜੀ ਹੁਣ, ਹਨਾ? 2 ਹਫ਼ਤੇ ਤਾਂ ਇਹਦਾ ਹੀ ਪ੍ਰੋਜੈਕਟ ਚੱਲੂ। ਆਉਣ ਦਿਓ, ਆਉਣ ਦਿਓ, ਤੇਲ ਤੁਹਾਡਾ ਇੰਤਜ਼ਾਰ ਕਰ ਰਿਹਾ। ਚਲੋ, ਆਉਣ ਦਿਓ।